ਸਤਿ ਸ਼੍ਰੀ ਅਕਾਲ ਜੀ। ਤੇ ਖੜੇ ਸੀ ਜੀ ਰਾਜ ਹਾਈ ਸਕੂਲ ਦੇ ਸਾਹਮਣੇ ਸੰਗਰੂਰ। ਹਾਂਜੀ, ਸੰਗਰੂਰ ਖੜੇ ਸੀ Lucid Academy all government jobs, ਹਨਾ। ਤੁਸੀਂ ਅ, ਇਹ ਜਿਹੜੀ ਵੀਡੀਓ ਹੈ ਹਰ ਇੱਕ ਪਰਿਵਾਰ ਦੇ ਫੈਮਿਲੀ ਮੈਂਬਰ ਤੱਕ ਪਹੁੰਚਦੀ ਕਰਦੇ ਹੋ, ਕਿਉਂਕਿ ਹਰ ਇੱਕ ਬੱਚਾ ਪੜ੍ਹਾਈ ਨਾਲ ਜੁੜਿਆ ਹੋਇਆ ਦੋਸਤੋ। ਤਾਂ ਹਰ ਇੱਕ ਮਾਪਿਆਂ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਕਿ ਅਗਰ ਕਿਸੇ ਨੇ ਸਰਕਾਰੀ ਜੌਬ ਲਈ ਪੇਪਰ ਵਗੈਰਾ ਦੀ ਤਿਆਰੀ ਕਰਨੀ ਹੈ, ਟੈਸਟ ਵਗੈਰਾ ਦੀ ਤਿਆਰੀ ਕਰਨੀ ਹੈ, ਤਾਂ ਇੱਥੇ ਪਹੁੰਚੋ ਜੀ। ਸੰਗਰੂਰ ਦੀ ਨੰਬਰ ਵਨ ਅਕੈਡਮੀ ਹੈ ਜੀ ਲੂਸਿਡ ਅਕੈਡਮੀ। ਤਾਂ ਬਾਕੀ ਇਸ ਅਕੈਡਮੀ ਦੀ ਕੀ ਖਾਸ ਗੱਲ ਹੈ, ਕਿ ਇਸ 'ਚ ਕੁਆਲਿਟੀ ਹੈ, ਆਪਾਂ ਅੰਦਰ ਜਾ ਕੇ ਗੱਲਬਾਤ ਕਰਦੇ ਹਾਂ। ਆਜੋ ਫਿਰ। ਤੇ ਲਓ ਜੀ, ਆਪਾਂ ਹੋ ਚੁੱਕੇ ਹਾਂ ਐਂਟਰ। ਸਭ ਤੋਂ ਪਹਿਲਾਂ ਆਪਾਂ ਚਲੋ ਜਿਹੜੇ ਸਟੂਡੈਂਟ ਉਰੇ ਵੇਟ ਕਰ ਰਹੇ, ਇਹਨਾਂ ਨੂੰ ਪੁੱਛੀਏ ਵੀ ਇਹ ਕੀ ਪਰਪਸ ਲਈ ਉਰੇ ਇਸ ਅਕੈਡਮੀ 'ਚ ਆਏ ਨੇ, ਹਨਾ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਅ, ਜਿਵੇਂ ਉਰੇ ਅ, ਬੈਠੇ ਹੋ ਨਾ, ਜਿਵੇਂ ਐਂਟਰ ਹੋਇਆ ਮੈਂ ਅਕੈਡਮੀ 'ਚ, ਤਾਂ ਤੁਸੀਂ ਅ, ਕਿਸ ਪਰਪਸ ਲਈ ਉਰੇ ਅ, ਉਰੇ ਆਏ ਹੋ, ਕਿਸ ਬੇਸ ਤੇ ਸਟੱਡੀ?
ਅਸੀਂ ਉਰੇ U U P S C ਕਰ ਰਹੇ ਹਾਂ ਅਤੇ ਮਤਲਬ ਉਰੋਂ ਦਾ ਪਹਿਲੇ ਤੋਂ ਹੀ, ਮਤਲਬ ਜਦੋਂ ਅਸੀਂ ਆਏ ਸੀਗੇ, ਅਸੀਂ ਕਿਸੇ ਤੋਂ ਰਿਕਮੈਂਡ ਲਿਆ ਸੀਗਾ, ਤਾਂ ਮਤਲਬ ਉਹਨਾਂ ਨੇ ਹੀ ਸਾਨੂੰ ਇੰਨਾ ਵਧੀਆ ਦੱਸਿਆ ਕਿ ਜਦੋਂ ਅਸੀਂ ਉਰੋਂ ਡੈਮੋ ਕਲਾਸਿਸ ਸਟਾਰਟ ਕੀਤੇ ਤਾਂ ਅਸੀਂ ਪਹਿਲੇ ਤੋਂ ਹੀ ਮਤਲਬ ਉਰੇ ਕੰਫਰਟੇਬਲ ਲੱਗਿਆ ਅਤੇ ਮਤਲਬ ਇੰਨਾ ਵਧੀਆ ਲੱਗਿਆ ਤਾਂ ਅਸੀਂ ਮਤਲਬ ਉਰੇ ਹੀ ਜੁਆਇਨ ਕਰ ਲਿਆ ਸੀਗਾ।
ਹਾਂਜੀ, ਠੀਕ ਹੈ, ਵੀ ਤੁਸੀਂ ਉਰੇ ਜੁਆਇਨ ਕਰ ਲਿਆ। ਵੀ ਤੁਹਾਨੂੰ ਜਿਵੇਂ ਇਸ ਲਈ ਤੁਸੀਂ ਬਾਹਰ ਵੀ ਜਾ ਸਕਦੇ ਸੀ, ਜਿਵੇਂ ਅ, ਹਨਾ, ਜਿਵੇਂ ਚੰਡੀਗੜ੍ਹ ਵਗੈਰਾ ਜਾਂ ਅ, ਹੋਰ ਕਿਤੇ ਦਿੱਲੀ ਵਗੈਰਾ, ਉੱਥੇ ਕਿਉਂ ਨਹੀਂ ਗਏ ਫਿਰ ਤੁਸੀਂ?
ਉਹੀ ਉਹੀ ਗੱਲ ਹੈ, ਮਤਲਬ ਉਰੇ ਸਾਨੂੰ ਪਹਿਲੇ ਡੈਮੋ ਕਲਾਸਿਸ ਹੀ ਮਤਲਬ ਐਂ ਵਧੀਆ ਲੱਗਿਆ ਅਤੇ ਮਤਲਬ ਵੀ ਕੰਟੈਂਟ ਵਗੈਰਾ ਹੀ ਇੰਨਾ ਵਧੀਆ ਲੱਗਿਆ ਤਾਂ ਮਤਲਬ ਸਾਨੂੰ ਕਿਤੇ ਹੋਰ ਜਾਣ ਦਾ ਮਨ ਦਿਲ ਹੀ ਨਹੀਂ ਕੀਤਾ।
ਠੀਕ ਹੈ, ਚਲੋ ਆ ਜਾਓ, ਆਪਾਂ ਇਹਨਾਂ ਤੋਂ ਵੀ ਪੁੱਛਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਨਵਜੋਤ ਕੌਰ।
ਤੇ ਅ, ਤੁਸੀਂ ਕਿਸ ਲਈ ਆਏ ਹੋ ਉਰੇ?
U P S C.
ਅੱਛਾ, ਯੂ ਪੀ ਐਸ ਸੀ ਲਈ।
ਹਾਂਜੀ।
ਤਾਂ ਤੁਸੀਂ ਅ, ਫਿਰ ਤੁਸੀਂ ਨਹੀਂ ਸੋਚਿਆ ਵੀ ਅ, ਚੰਡੀਗੜ੍ਹ ਜਾਂ ਦਿੱਲੀ ਵਗੈਰਾ ਜਾਈਏ ਇਸ ਲਈ, ਅ, ਤੁਹਾਡੇ ਮਨ 'ਚ ਇਹ ਗੱਲ ਨਹੀਂ ਆਈ?
ਨਹੀਂ, ਕਿਉਂਕਿ ਜਦੋਂ ਅਸੀਂ ਆ ਕੇ ਉਰੋਂ ਡੈਮੋ ਲਿਆ ਸੀ, ਸਾਨੂੰ ਸਰ ਦਾ ਟੀਚਿੰਗ ਮੈਥਡ ਹੀ ਬਹੁਤ ਵਧੀਆ ਲੱਗਿਆ ਸੀਗਾ। ਸਰ ਨੇ ਸਾਰਾ ਕੁਝ ਬਹੁਤ ਐਕਸਪਲੇਨ ਕੀਤਾ ਸੀ ਸਾਨੂੰ, ਫਿਰ ਅਸੀਂ ਉਰੇ ਲੱਗੇ ਸੀਗੇ।
ਅੱਛਾ, ਵੀ ਤੁਹਾਨੂੰ ਵਧੀਆ ਲੱਗਿਆ ਵੀ ਹਾਂ ਇੱਥੇ ਅਸੀਂ ਸਾਨੂੰ ਰਿਜ਼ਲਟ ਮਿਲ ਸਕਦਾ ਹੈ।
ਹਾਂਜੀ। ਹਾਂਜੀ, ਕਿਉਂਕਿ ਸਰ ਜਦੋਂ ਅਸੀਂ ਅਸੀਂ ਪਹਿਲਾਂ ਜਦੋਂ ਆਪਣੇ ਨਾਲ ਦਿਆਂ ਨੂੰ ਪੁੱਛਦੇ ਸੀ ਅਸੀਂ ਕਿੱਥੇ ਲੱਗੀਏ, ਤਾਂ ਉਦੋਂ ਅਸੀਂ ਸੁਣਿਆ ਸੀ ਕਿ ਉਰੇ ਜਿਹੜੇ ਟੀ ਟੀਚਰਸ ਨੇਗੇ ਉਹ ਵਧੀਆ ਸਟੱਡੀ ਕਰਵਾਉਂਦੇ ਨੇਗੇ। ਜੋ ਅਸੀਂ ਖੁਦ ਆ ਕੇ ਦੇਖਿਆ ਤਾਂ ਸਾਨੂੰ ਵੀ ਵਧੀਆ ਲੱਗਿਆ।
ਠੀਕ ਹੈ। ਅੱਛਾ, ਤੁਸੀਂ ਆਸੇ ਪਾਸੇ ਸੁਣਿਆ ਵੀ ਇਹ ਅਕੈਡਮੀ ਇੱਕ ਬੈਸਟ ਅਕੈਡਮੀ ਹੈ, ਵੀ ਆਪਾਂ ਇੱਥੇ ਹੀ ਜਾਈਏ, ਹੈ ਨਾ?
ਹਾਂਜੀ ਹਾਂਜੀ। ਹਾਂਜੀ, ਕਿਉਂਕਿ ਸਰ ਵੀ ਬੱਚੇ ਉਹ ਲੈਂਦੇ ਨੇ ਜਿਹੜੇ ਸਾਨੂੰ ਲੱਗਦਾ ਕਿ ਹਾਂ ਵਧੀਆ ਕਰਵਾ ਕਰ ਸਕਦੇ ਨੇਗੇ, ਕਿਉਂਕਿ ਟੀਚਿੰਗਸ ਬਹੁਤ ਵਧੀਆ ਇਹਨਾਂ ਦੀ।
ਠੀਕ ਹੈ, thank you. ਤੇ ਆਜੋ ਦੋਸਤੋ, ਪਹਿਲਾਂ ਇਸ ਅਕੈਡਮੀ ਦੀ ਡਾਇਰੈਕਟਰ ਮੈਡਮ ਡਾਕਟਰ ਜਿੰਦਰ ਕੌਰ ਜੀ ਨਾਲ ਆਪਾਂ ਗੱਲਬਾਤ ਕਰਵਾਉਣੇ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਡਾਕਟਰ ਰਾਜਿੰਦਰ ਕੌਰ।
ਤੇ ਮੈਡਮ, ਜਿਵੇਂ ਮੈਂ ਸੁਣਿਆ ਸੀ ਵੀ ਤੁਹਾਡੀ ਅਕੈਡਮੀ ਆਪਣਾ ਜ਼ਿਲ੍ਹੇ, ਜਿਵੇਂ ਜ਼ਿਲ੍ਹਾ ਸੰਗਰੂਰ 'ਚ ਬੜਾ ਇਹਦਾ ਨਾਮ ਹੈ, ਅਤੇ ਇਸ ਅਕੈਡਮੀ 'ਚ ਇਹੋ ਜਿਹੀ ਕੀ ਖਾਸ ਗੱਲਬਾਤ ਹੈ ਵੀ ਇੰਨਾ ਲੋ ਇੰਨਾ ਨਾਮ ਚਰਚਾ ਦੇ ਵਿੱਚ ਆਇਆ ਹੋਇਆ?
ਹੂੰ ਜੀ। ਹੂੰ ਹੂੰ ਓਕੇ, ਸਰ ਦੇਖੋ, ਸਾਡੀ ਜਿਹੜੀ ਅਕੈਡਮੀ ਹੈ, ਅਸੀਂ ਜਿੰਨੇ ਵੀ ਗੌਰਮੈਂਟ ਐਗਜ਼ਾਮਸ ਨੇ, ਚਾਹੇ ਪੰਜਾਬ ਦੇ ਨੇ, ਚਾਹੇ ਸੈਂਟਰ ਦੇ ਨੇ, ਸੈਂਟਰ ਵਿੱਚ ਐਸ ਐਸ ਸੀ ਆਪਣਾ ਹੋ ਗਿਆ, ਠੀਕ ਹੈ, ਰੇਲਵੇ, ਯੂ ਪੀ ਐਸ ਸੀ, ਅਸੀਂ ਹਰ ਐਗਜ਼ਾਮ ਟਾਰਗੇਟ ਕਰਦੇ ਹਾਂ। ਸਰ, ਦੂਜੀ ਗੱਲ ਸਾਡੀ ਇਹ ਹੈ ਕਿ ਜਿੰਨਾ ਵੀ ਸਾਡਾ ਸਟਾਫ ਹੈ ਸਾਰਾ, ਉਹ ਦਿੱਲੀ ਮੁਖਰਜੀ ਨਗਰ ਤੋਂ ਹੈ। ਜੋ ਸਾਡਾ ਹੈੱਡ ਆਫਿਸ ਹੈ, ਉਹ ਦਿੱਲੀ 'ਚ ਹੈਗਾ ਲੂਸਿਡ ਅਕੈਡਮੀ ਨਾਮ ਤੇ। ਤੇ ਸਾਡੀ ਜਿਹੜੀ ਇਹ ਬ੍ਰਾਂਚ ਹੈ ਇੱਥੇ ਹੁਣ ਸੈਕਿੰਡ ਬ੍ਰਾਂਚ ਹੈ ਸੰਗਰੂਰ ਦੇ ਵਿੱਚ ਸਰ। ਤੇ ਸਰ, ਸਾਡਾ ਇੱਕ ਜਿਹੜਾ ਮੇਨ ਜਿਹੜਾ ਮੋਟਿਵ ਹੈ ਕਿ ਜਿਹੜੇ ਸਟੂਡੈਂਟਸ ਨੇਗੇ, ਯੂ ਪੀ ਐਸ ਸੀ ਲਈ ਅਸੀਂ ਇਸ ਬਾਹਰ ਜਾਂਦੇ ਨੇ, ਦਿੱਲੀ ਜਾਂਦਾ ਕੋਈ, ਚੰਡੀਗੜ੍ਹ ਜਾਂਦਾ, ਤੇ ਅਸੀਂ ਦਿੱਲੀ ਵਰਗਾ ਜਿਹੜਾ ਮਾਹੌਲ ਹੈ, ਅਸੀਂ ਇੱਥੇ ਕ੍ਰੀਏਟ ਕਰਨਾ ਚਾਹੁੰਦੇ ਹਾਂ ਸਾਡੇ ਸੰਗਰੂਰ ਸ਼ਹਿਰ ਦੇ ਵਿੱਚ, ਤਾਂ ਕਿ ਸਾਡੇ ਬੱਚੇ ਜਿਹੜੇ ਹਰਾਸ਼ ਨਾ ਹੋਣ, ਉਹਨਾਂ ਨੂੰ ਦਿੱਲੀ ਜਾਣਾ ਪਵੇ ਉਹਨਾਂ ਨੂੰ। ਜਿਹੜਾ ਜਿਹੜੇ ਟੀਚਰ ਦਿੱਲੀ ਪੜ੍ਹਾਉਂਦੇ ਨੇ, ਅਸੀਂ ਸੇਮ ਉਹੀ ਟੀਚਰਸ ਇੱਥੇ ਹੀ ਅਵੇਲੇਬਲ ਰੱਖ ਰੱਖੇ ਹੋਏ ਨੇ ਕਿ ਤਾਂ ਕਿ ਸਾਡਾ ਬੱਚਾ ਹਰਾਸ਼ ਨਾ ਹੋਵੇ। ਤੇ ਬਾਕੀ ਸਰ, ਗੱਲ ਇਹ ਹੈ ਕਿ ਜਿਹੜਾ ਸਾਡੇ ਟੀਚਰਸ ਨੇ, ਸਾਰਿਆਂ ਦਾ ਐਕਸਪੀਰੀਅੰਸ ਹੈਗਾ, ਦਸ ਪਲੱਸ ਇਅਰਸ ਹੈ ਇਹਨਾਂ ਦਾ ਐਕਸਪੀਰੀਅੰਸ। ਐਂਡ ਜਿੰਨੇ ਵੀ ਟੀਚਰਸ ਨੇ, ਉਹਨਾਂ ਖੁਦ ਦਾ ਪਹਿਲਾਂ ਐਗਜ਼ਾਮ ਕਰੈਕ ਹੈ, ਠੀਕ ਹੈ। ਜਿਹੜੇ ਸਾਡੇ ਜੀਐਸ ਫੈਕਲਟੀ ਹੈ ਮਿਸਟਰ ਯਸ਼ ਗੌਤਮ, ਉਹਨਾਂ ਖੁਦ ਦਾ to Times U P S C crack ਹੈ ਐਂਡ ਇੰਟਰਵਿਊ ਫੇਸ ਕਰ ਚੁੱਕੇ ਨੇ ਉਹ। ਬਾਕੀ ਮੈਥਸ ਵਾਲੇ ਟੀਚਰਸ ਹੋ ਗਏ, ਰੀਜ਼ਨਿੰਗ ਵਾਲੇ ਹੋ ਗਏ ਐਂਡ ਸਾਡੇ ਇੰਗਲਿਸ਼ ਵਾਲੇ, ਸਭ ਦਾ C P O and C G L clear ਹੈ। ਬਾਕੀ ਸਰ, ਸਾਡਾ ਆਨਲਾਈਨ ਵੀ ਚੱਲ ਰਿਹਾ ਹੈਗਾ, YouTube ਵੀ ਹੈ ਐਂਡ ਐਪਲੀਕੇਸ਼ਨ ਵੀ ਹੈ। ਸਾਡੇ ਕੋਲ ਸਰ ਪੰਜਾਬ ਦੇ ਸਾਰੇ ਬੈਚ ਹੀ ਚੱਲ ਰਹੇ ਨੇ। ਜਿਵੇਂ ਪੰਜਾਬ ਪੁਲਿਸ ਨੂੰ ਨਵਾਂ ਜਿਹੜੀ ਭਰਤੀ ਆਈ ਹੈ ਸਤਾਰਾਂ ਸੌ ਛਿਆਲੀ ਪੋਸਟਾਂ ਦੇ ਉੱਪਰ, ਤੇ ਜਿਹੜਾ ਬੈਚ ਹੈ ਅਠਾਰਾਂ ਫਰਵਰੀ ਤੋਂ ਸਟਾਰਟ ਹੋਣ ਜਾ ਰਿਹਾ। ਨਾਲ ਅੱਗੇ ਪੀਸੀ ਪੀਐਸ ਪੀਸੀਐਲ ਦਾ ਉਹਦਾ ਵੀ ਬੈਚ ਜਿਹੜਾ ਹੈਗਾ, ਇੱਕ ਨਿਊ ਬੈਚ ਸਟਾਰਟ ਹੋਣ ਜਾ ਰਿਹਾ। ਸਾਡੀ ਖਾਸੀਅਤ ਸਰ ਇਹ ਹੈ ਕਿ ਅਸੀਂ ਪੰਜਾਬ ਦੇ ਜਿਹੜੇ ਐਗਜ਼ਾਮ ਹੈ, ਉਹਨਾਂ ਦੇ ਅਲੱਗ ਬੈਚ ਚੱਲਦੇ ਨੇ, ਜਿਹੜੇ ਸੈਂਟਰ ਦੇ ਉਹਨਾਂ ਦੇ ਅਲੱਗ ਚੱਲਦਾ ਹੈਗਾ, ਯੂਪੀਐਸਸੀ ਦੇ ਜਿਹੜੇ ਬੈਚਸ ਉਹ ਬਿਲਕੁਲ ਅਲੱਗ ਚੱਲ ਰਹੇ ਨੇ। ਅਸੀਂ ਬਿਲਕੁਲ ਮਰਜ ਲੈ ਕੇ ਨਹੀਂ ਚੱਲਦੇ ਹੈਗੇ।
ਤੁਸੀਂ ਕੁੱਲ ਮਿਲਾ ਕੇ ਇਹ ਕਹਿੰਦੇ ਹੋ ਵੀ ਪੂਰੇ ਸੈਂਟਰ ਦਾ ਸੈਂਟਰ ਦੀਆਂ ਜਿਹੜੀਆਂ ਪੋਸਟਾਂ ਨਿਕਲਦੀਆਂ ਨੇ, ਉਹਨਾਂ ਦੀ ਤਿਆਰੀ ਤੁਸੀਂ ਉਰੇ ਕਰਵਾ ਦਿਓ ਪੂਰੀ?
Centre with state government Punjab.
ਠੀਕ ਹੈ।
ਜੀ ਹਾਂਜੀ ਸਰ, ਐਪਲੀਕੇਸ਼ਨ ਹੈ, ਐਪਲੀਕੇਸ਼ਨ ਦੇ ਉੱਪਰ ਵੀ ਸਾਰਾ ਅਸੀਂ ਇੰਡੀਆ ਕਵਰ ਕਰਦੇ ਹਾਂ, ਵਿਦਇਨ ਸਟੇਟ ਅਸੀਂ ਕੰਮ ਕਰਦੇ ਹਾਂਗੇ। ਜਿਵੇਂ ਯੂਪੀ ਪੁਲਿਸ ਦਾ ਆ ਗਿਆ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਬਿਹਾਰ ਬੀਪੀਐਸਸੀ ਬੋਰਡ, ਅਸੀਂ ਇਹਨਾਂ ਨੂੰ ਨਾਲ ਲੈ ਕੇ ਟਾਰਗੇਟ ਕਰਕੇ ਚੱਲਦੇ ਹਾਂ। ਅਸੀਂ ਪੂਰੇ ਇੰਡੀਆ ਹੀ ਕਵਰ ਕਰ ਰਹੇ ਹਾਂ, ਐਪਲੀਕੇਸ਼ਨ ਦੇ ਉੱਪਰ ਵੀ ਐਂਡ YouTube ਦੇ ਉੱਪਰ ਵੀ। ਸਾਡੀ ਐਪਲੀਕੇਸ਼ਨ ਡਾਊਨਲੋਡ ਕਰ ਸਕਦੇ ਹੋ ਲੂਸਿਡ ਅਕੈਡਮੀ ਦੇ ਨਾਮ ਤੇ।
ਠੀਕ ਹੈ ਜੀ।
ਪਲੇ ਸਟੋਰ ਤੇ ਜਾਓਗੇ, ਲੂਸਿਡ ਅਕੈਡਮੀ ਟਾਈਪ ਕਰੋਗੇ ਐਂਡ ਐਪਲੀਕੇਸ਼ਨ ਡਾਊਨਲੋਡ ਕਰ ਸਕਦੇ ਹੋ। ਸਾਡੇ ਬੈਚਸ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਬੈਚਸ ਨੂੰ। ਐਂਡ ਸਾਡਾ ਚੈਨਲ ਹੈ YouTube ਦਾ ਲੂਸਿਡ ਅਕੈਡਮੀ ਲਾਈਵ, ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਲਾਈਕ ਕਰੋ, ਸ਼ੇਅਰ ਕਰੋ। ਸਾਡੀ ਉਹਦੇ ਵਿੱਚ ਤੁਸੀਂ ਕਲਾਸਿਸ ਦੇਖ ਸਕਦੇ ਹੋ। ਡੇਲੀ ਕਲਾਸ ਚੱਲ ਰਹੀ ਸਾਡੀ current affairs the, maths, reasoning, static G K and general science. Thank you so much.
ਤੇ ਲਓ ਜੀ, ਇੱਧਰ ਲੱਗ ਰਹੀ ਹੈ ਜੀ ਇੰਗਲਿਸ਼ ਦੀ ਇਹਨਾਂ ਦੀ ਕਲਾਸ। ਆਜੋ ਆਪਾਂ ਅ, ਪੁੱਛਦੇ ਹਾਂ ਸਰ ਤੋਂ।
हाँ जी, ये देखो, ये आपका बेसिक्स ऑफ इंग्लिश से हम लोग शुरू कर रहे हैं।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
बढ़िया, आप बताइए।
ਅ, ਵਧੀਆ ਜੀ। ਤੇ ਤੁਸੀਂ ਐਂ ਦੱਸੋ ਜੀ, ਜਿਵੇਂ ਇੰਗਲਿਸ਼ ਦੀ ਆਪਣੇ ਏਰੀਏ 'ਚ ਅ, ਬੱਚਿਆਂ ਨੂੰ ਅ, ਜਿਵੇਂ ਦਿੱਕਤ ਬਹੁਤ ਆਉਂਦੀ ਅ, ਇੱਧਰਲੀ ਸਾਈਡ ਆਪਣੇ ਜਿਹੜਾ ਆਪਣਾ ਇਹ ਏਰੀਆ ਸੰਗਰੂਰ ਦਾ, ਤਾਂ ਤੁਸੀਂ ਅ, ਕਿਵੇਂ ਤੁਹਾਡੀ ਅਕੈਡਮੀ ਇਹਨੂੰ ਇੱਕ ਈਜ਼ੀ ਤਰੀਕੇ ਨਾਲ, ਇਹਨੂੰ ਆਸਾਨ ਤਰੀਕੇ ਨਾਲ ਵੀ ਬੱਚੇ ਇਹਨੂੰ ਆਸਾਨੀ ਨਾਲ ਸਮਝਦੇ ਨੇ, ਤੁਸੀਂ ਕੀ ਪ੍ਰੋਸੈਸ ਲੈ ਕੇ ਚੱਲਦੇ ਹੋ ਇਹਦਾ?
जी ਸਰ। जी सर, मैं अ, आपको जो है स्टार्टिंग से बताना चाहता हूँ सब कुछ। ऐसा हुआ, जब मैं यहाँ पंजाब में पढ़ाने आया पहली बारी, तो मैंने यहाँ का एक कल्चर देखा कि बच्चों को ज़्यादातर इंग्लिश से डर लग रहा था कि हम लोग कर नहीं सकते या उसको एग्ज़ाम में अटैम्प्ट नहीं कर सकते, जिसकी वजह से इनके मार्क्स जो हैं एग्ज़ाम में बहुत कम रह रहे थे और इंग्लिश में जो अनसर्टेनिटी होती है, उसी की वजह से इनके मार्क्स जो है कम रह रहे थे। ये चीज़ मैंने यहाँ पर पहली बार नोटिस करी।
तो जब मैंने इनको पढ़ाना शुरू किया तो इनके जो लॉजिक्स थे वो पूरे एकदम बेसिक से हिले हुए थे। तो मैंने डिसाइड किया कि मैं यहाँ पे इनको बिल्कुल बेसिक से सारी चीज़ें कराऊंगा। बच्चों को डायरेक्ट टेंस से जो है शुरू कराते हैं, वहाँ पे सब्जेक्ट ऑब्जेक्ट ये सब बोलते हैं, तो बच्चों को पहली बात उसी में सबसे बड़ी कन्फ्यूज़न रहती है कि सब्जेक्ट क्या होता है और ऑब्जेक्ट क्या होता है। तो मैंने यहाँ सबसे पहले इनको बिल्कुल बेसिक से सारी चीज़ें क्लियर कराई, जिसकी वजह से इनको इंग्लिश में एक मैथ और रीजनिंग की तरह ही यहाँ पर एक लॉजिकल चीज़ें इनको मिलने लगी, ठीक है। उसकी वजह से फिर इनको इंग्लिश में जो है करना, स्कोर करना बहुत आसान होने लगा और चीज़ें बहुत आसान लगने लगी। बाकी सारी चीज़ें आप लोग बच्चों से पूछ सकते हो कि कैसे बच्चे पढ़ रहे हैं और क्या इनको परेशानी आ रही थी और क्या इन लोगों ने किस तरीके से मेरे साथ रह के उन चीज़ों को टैकल किया और अपने स्कोर को इम्प्रूव किया।
ਤੇ ਬੱਚਿਆਂ ਨਾਲ ਵੀ ਗੱਲ ਕਰਦੇ ਹਨਾ ਵੀ ਇਹਨਾਂ ਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ ਇਸ ਅਕੈਡਮੀ ਦਾ, ਉਹਨਾਂ ਨੂੰ ਕਿਹੋ ਜਿਹਾ ਲੱਗਦਾ ਹਨਾ, ਗੱਲ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ ਤੇ ਕਿਵੇਂ ਲੱਗ ਰਿਹਾ ਜਿਵੇਂ ਤੁਸੀਂ ਇਸ ਅਕੈਡਮੀ ਇਹ ਅਕੈਡਮੀ ਜੁਆਇਨ ਕੀਤੀ ਹੈ ਵੀ ਇਹਨਾਂ ਦਾ ਪੜ੍ਹਾਉਣ ਦਾ ਜਿਹੜਾ ਵੇ ਹੈ ਕਿਵੇਂ ਲੱਗਦਾ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਪਰਨੀਤ ਹੈ। ਸਰ, ਵਧੀਆ ਲੱਗ ਰਿਹਾ ਸਰ। ਜਿਵੇਂ ਮਤਲਬ ਮੈਂ ਪਹਿਲਾਂ ਵੀ ਇੱਕ ਅਕੈਡਮੀ ਜੁਆਇਨ ਕੀਤੀ ਹੋਈ ਸੀਗੀ, ਉਹਦੇ ਵਿੱਚ ਮੈਨੂੰ ਇੰਨਾ ਵਧੀਆ ਨਹੀਂ ਲੱਗਿਆ, ਨਾ ਉਹਨਾਂ ਨੇ ਪੂਰਾ ਸਿਲੇਬਸ ਕੰਪਲੀਟ ਕਰਵਾਇਆ।
ਠੀਕ ਹੈ ਜੀ।
ਜਿਵੇਂ ਇੱਥੇ ਮੈਂ ਲੱਗੀ ਹਾਂ ਤਾਂ ਇੱਥੇ ਮੈਨੂੰ ਬਹੁਤ ਵਧੀਆ ਲੱਗਿਆ। ਜਿਹੜੇ ਮੇਰੇ ਬੇਸਿਕ ਡਾਊਟ ਸੀਗੇ, ਜਿਵੇਂ ਅਕੈਡਮੀ ਦੇ ਵਿੱਚ ਨਹੀਂ ਕਲੀਅਰ ਕੀਤੇ ਜਾਂਦੇ ਹੁੰਦੇ, ਉਹ ਸਾਰੇ ਕਲੀਅਰ ਕੀਤੇ ਸੀਗੇ, ਠੀਕ ਹੈ। ਅਤੇ ਸਰ, ਇੱਥੇ ਮਤਲਬ ਵੀ ਜਿਵੇਂ ਮੈਂ ਇੱਕ ਦੋ ਪੇਪਰ ਵੀ ਦਿੱਤੇ ਨੇ, ਉਹਨਾਂ 'ਚ ਵੀ ਮੇਰਾ ਇੰਗਲਿਸ਼ ਦਾ ਸਕੋਰ ਬਹੁਤ ਵਧੀਆ ਗਿਆ। ਬਾਕੀ ਵੀ ਸਾਰੇ ਸਬਜੈਕਟਸ ਦਾ ਵਧੀਆ ਗਿਆ ਸੀਗਾ।
ਵੀ ਕੁੱਲ ਮਿਲਾ ਕੇ ਬਹੁਤ ਵਧੀਆ ਤੁਹਾਨੂੰ ਲੱਗ ਰਿਹਾ ਵੀ ਇੱਥੇ ਹਨਾ।
ਹਾਂਜੀ ਸਰ। ਹਾਂਜੀ ਹਾਂਜੀ ਸਰ।
ਹੋਰ ਜੀ ਕੀ ਹਾਲ ਹੈ ਜੀ, ਕੀ ਨਾਮ ਹੈ ਵੀਰੇ ਆਪਣਾ ਤੇ ਕਿਵੇਂ ਲੱਗ ਰਿਹਾ ਤੁਹਾਨੂੰ ਇਸ ਅਕੈਡਮੀ ਦਾ ਹਿੱਸਾ ਬਣ ਕੇ ਵੀ ਜਿਵੇਂ ਪੜ੍ਹਾਉਣ ਦਾ ਇਹਨਾਂ ਦਾ ਕਿਵੇਂ ਲੱਗਦਾ ਹੈ?
ਵਧੀਆ ਸਰ। ਹਰਮਨ ਸਰ। ਸਰ, ਪੜ੍ਹਾਉਣ ਦਾ ਤਰੀਕਾ ਬਹੁਤ ਮਤਲਬ ਅਲੱਗ ਹੈ, ਡਿਫਰੈਂਟ ਵੇ ਹੈ ਪੜ੍ਹਾਉਣ ਦਾ ਸਰ। ਮਤਲਬ ਪਹਿਲਾਂ ਮੈਂ ਪੜ੍ਹਿਆ ਇੱਥੇ ਪੰਜਾਬ ਦੇ ਇੰਸਟੀਚਿਊਟ 'ਚ ਵੀ ਪੜ੍ਹਿਆ, ਹੋਰ ਸਾਰਿਆਂ 'ਚ ਮਤਲਬ ਟੀਚਰਸ ਦਾ ਬਹੁਤ ਡਿਫਰੈਂਸ ਹੈ। ਸਾਰੇ ਟੀਚਰ ਇੱਕ ਤਾਂ ਸਰ ਬਾਹਰੋਂ ਨੇਗੇ, ਸਾਰੇ ਟੀਚਰਸ ਨੇ ਮਤਲਬ ਜਿਹੜਾ ਆਪਣਾ ਹੱਬ ਹੈ ਦਿੱਲੀ ਮੁਖਰਜੀ ਨਗਰ, ਉੱਥੋਂ ਪੜ੍ਹਾਇਆ ਹੋਇਆ ਅਤੇ ਟੀਚਰ ਲਵੇ ਨੌਲੇਜ ਬਹੁਤ ਹੈ।
ਠੀਕ ਹੈ ਜੀ।
ਸਰ, ਪੜ੍ਹਾਉਣ ਦਾ ਤਰੀਕਾ, ਸਮਝਾਉਣ ਦਾ ਤਰੀਕਾ ਬਹੁਤ ਅਲੱਗ ਹੈ ਅਤੇ ਸਟੂ ਸਟੂਡੈਂਟਸ ਨਾਲ ਮਤਲਬ ਮਤਲਬ ਟੋਕ ਕਰਨ ਦਾ ਮਤਲਬ ਉਹਨਾਂ ਦੀ ਆਪਾਂ ਕਹਿ ਦਈਏ ਵੀ ਆਪਣੇ ਪੰਜਾਬ 'ਚ ਥੋੜ੍ਹਾ ਜਿਹਾ ਐਂ ਹੁੰਦਾ ਟੀਚਰ ਥੋੜ੍ਹਾ ਆਪਣੀ ਆਕੜ ਰੱਖਦਾ ਹੈਗਾ, ਉਹ ਚੀਜ਼ ਨਹੀਂ ਹੈਗੀ। ਮਤਲਬ ਆਪਾਂ ਇੱਥੇ ਸਟੂਡੈਂਟ ਮਤਲਬ ਬਹੁਤ ਵਧੀਆ ਮਤਲਬ ਰਿਸਪੈਕਟ ਮਿਲਦੀ ਹੈ ਸਟੂਡੈਂਟ ਨੂੰ ਵੀ ਟੀਚਰਾਂ ਦੇ ਨਾਲ। ਜਿਵੇਂ ਆਪਾਂ ਟੀਚਰ ਦੀ ਰਿਸਪੈਕਟ ਕਰਦੇ ਹਾਂ, ਟੀਚਰ ਆਪਣੇ ਸਟੂਡੈਂਟ ਦੀ ਵੀ ਰਿਸਪੈਕਟ ਕਰਦੇ ਨੇ।
ਮਤਲਬ ਜਿਵੇਂ ਜੋ ਆਪਾਂ ਉਰੇ ਸਿੱਖਣ ਆਉਂਦੇ ਹਾਂ ਤਾਂ ਪ੍ਰੋਪਰ ਤੁਹਾਨੂੰ ਲੱਗਦਾ ਵੀ ਅਸੀਂ ਹਨਾ ਕੈਚ ਕਰਾਂਗੇ।
ਹਾਂਜੀ ਹਾਂਜੀ ਸਰ, ਬਹੁਤ ਜ਼ਿਆਦਾ ਮਤਲਬ ਹੰਡਰਡ ਪਰਸੈਂਟ ਤੋਂ ਵੀ ਪਲੱਸ, ਮਤਲਬ ਬਹੁਤ ਜ਼ਿਆਦਾ ਈਜ਼ੀ ਵੇ ਹੈ ਨਾਲੇ ਸਰ ਪੜ੍ਹਾਉਣ ਦਾ ਅਤੇ ਬਹੁਤ ਬਹੁਤ ਡਿਫਰੈਂਟ ਵੇ ਵੀ ਨੇ ਪੜ੍ਹਾਉਣ ਦੇ। ਬਹੁਤ ਜ਼ਿਆਦਾ ਮਤਲਬ ਬੈਸਟ ਮਤਲਬ ਉਹ ਸਟੱਡੀ ਹੈ।
ਠੀਕ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ
ਮੇਰਾ ਨਾਮ ਪ੍ਰਿਆ ਹੈ ਸਰ।
ਤੇ ਤੁਹਾਨੂੰ ਕਿਵੇਂ ਲੱਗਿਆ ਇਸ ਅਕੈਡਮੀ ਦਾ ਹਿੱਸਾ ਬਣ ਕੇ?
ਸਰ, ਮੈਨੂੰ ਬਹੁਤ ਵਧੀਆ ਫੀਲ ਹੁੰਦਾ ਹੈ, ਮਤਲਬ ਪੜ੍ਹਾਈ ਇੱਥੇ ਬਹੁਤ ਜ਼ਿਆਦਾ ਅੱਛੀ ਹੈ। ਮੈਂ ਪਹਿਲਾਂ ਚੰਡੀਗੜ੍ਹ ਤੋਂ ਵੀ ਕੋਚਿੰਗ ਜੁਆਇਨ ਕੀਤੀ ਹੋਈ ਸੀ ਔਨਲਾਈਨ, ਬਟ ਉੱਥੇ ਵੀ ਕੋਈ ਸੈਟਿਸਫੈਕਸ਼ਨ, ਮਤਲਬ ਉਹਨਾਂ ਨੇ ਸਿਲੇਬਸ ਹੀ ਵਿੱਚ ਛੱਡਤਾ ਸੀ, ਮਤਲਬ ਕੁਛ ਨਹੀਂ ਕਲੀਅਰ ਹੋਇਆ, ਕੋਈ ਪੇਪਰ ਨਹੀਂ ਹੋਇਆ।
ਠੀਕ ਹੈ।
ਬਟ ਉਰੇ ਲੱਗ ਕੇ ਬਹੁਤ ਜ਼ਿਆਦਾ ਕੋਨਫੀਡੈਂਸ ਆਇਆ। ਬਹੁਤ ਮਤਲਬ ਕੁਅਸ਼ਚਨਸ ਇਹੋ ਜਿਹੇ ਹੁੰਦੇ ਨੇ ਜੋ ਪੇਪਰ 'ਚ ਡਾਇਰੈਕਟਲੀ ਹੀ ਆਉਂਦੇ ਨੇ, ਜੋ ਸਰ ਸਾਨੂੰ ਪੜ੍ਹਾਉਂਦੇ ਨੇ, ਤਾਂ ਮਤਲਬ ਬਹੁਤ ਅੱਛਾ ਪੜ੍ਹਾ ਰਹੇ ਨੇ ਸਾਰੇ ਹੀ ਟੀਚਰਸ।
ਕੁੱਲ ਮਿਲਾ ਕੇ ਅੱਛਾ ਲੱਗਿਆ ਵੀ ਵਧੀਆ।
ਹਾਂਜੀ।
ਠੀਕ ਹੈ, thank. ਤੇ ਲਓ ਜੀ, ਮੈਥ ਦੀ ਕਲਾਸ ਲੱਗ ਰਹੀ ਹੈ, ਤਾਂ ਜੋ ਆਪਾਂ ਗੱਲਬਾਤ ਕਰਦੇ ਹਾਂ ਸਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
बढ़िया सर।
ਤੇ ਜਿਵੇਂ ਇੱਧਰ ਸਰ ਜੀ ਆਪਣੇ ਏਰੀਏ 'ਚ ਇੱਕ ਮੈਥ ਨੂੰ ਬਹੁਤ ਵੱਡੀ ਹੈ ਨਾ ਸਮੱਸਿਆ ਸਮਝਿਆ ਜਾਂਦਾ, ਤਾਂ ਤੁਹਾਡੇ 'ਚ ਕੀ ਕੁਆਲਿਟੀ ਹੈ ਵੀ ਇੱਥੇ ਤੁਸੀਂ ਮੈਥ ਨੂੰ ਤੁਸੀਂ ਮੈਥ ਨੂੰ ਇੰਨਾ ਈਜ਼ੀ ਕਰ ਦਿੰਦੇ ਹੋ ਕਿ ਹਰ ਇੱਕ ਬੱਚਾ ਉਸਨੂੰ ਆਸਾਨੀ ਨਾਲ ਸੋਲਵ ਕਰਦਾ ਚੀਜ਼ਾਂ ਨੂੰ?
सर देखिए, हमारी एकेडमिक्स जो सबसे खास बात है हमारी एकेडमी की वो यही है कि मैथ्स जो है वो बच्चों के लिए हम आसान बना रहे हैं।
ਠੀਕ ਹੈ ਜੀ।
और जो मैथ्स है वो यहाँ पर जब बच्चे आए नए नए हमारे पास, तो इन बच्चों ने बताया इन्हें मैथ्स से काफ़ी डर लग रहा है, ये मतलब मैथ्स से थोड़ा बाहर भाग रहे हैं, दूर भाग रहे हैं। तो हमने कोशिश की है इनके लिए कि हर तरीके से जैसे भी हो सके हमसे, जो भी हमारी हेल्प हो सके हमारी तरफ से, वो हमने कोशिश की है इनके लिए ईजी बनाया। और उसी ईजी बनाने के प्रोसेस में हमने इनके लिए कई सारे क्वेश्चंस ऐसे फॉर्म किए जो फ़नी वे में हैं, कई सारे शॉर्ट ट्रिक्स इनके लिए फॉर्म की जो कि इनके एग्जाम में हेल्प करती हैं इनकी। तो यहाँ पर जो पंजाब की खास बात है वो ये है कि बच्चे फ़िलहाल क्या है, मैथ्स से थोड़ा डर रहे हैं कि, तो मैं उनसे ये कहना चाहता हूँ कि भाई अगर ऐसा किसी को भी लगता है कि किसी को मैथ्स समझ नहीं आ रही है, मैं बस इतना कहता हूँ कि आप एटलीस्ट दो दिन की क्लास मेरी ज्वाइन करो और आपको ये समझ में आ जाएगा कि दो दिन में ही कि आपको कितना डिफरेंस है, कितनी मैथ ईजी है। मैथ्स सर बहुत ईजी है, बस ये बस एक ये कॉन्सेप्ट है जो बच्चे के दिमाग में गया है कि मैथ्स टफ है और जिसकी वजह से वो इससे दूर भाग रहे हैं, वरना मैथ्स जितना सरल है इतना सरल दूसरा कोई सब्जेक्ट नहीं हो सकता। तो मैं बहुत फनी वे से इनको समझाना चाहता हूँ, इस चीज़ को समझाता हूँ, चाहे वो क्वेश्चंस हो या फिर शॉर्ट ट्रिक्स हो। और एग्जाम में भी ऐसा हुआ है कि बहुत सारे बच्चे ऐसे हैं जो जब एग्जाम दे के आते हैं तो कहते हैं सर जितना आपने पढ़ाया उतना ही आया, उससे ज़्यादा कुछ भी नहीं आया। तो मैं बस कुछ नहीं कर रहा हूँ, सारी चीज़ वैसे ही पढ़ा रहा हूँ, बस ये है कि थोड़ा अप्रोच जो है, थोड़े जो कॉन्सेप्ट्स हैं वो हमारे अपने हैं, जिसकी वजह से जो जो एकेडमी है वो मैथ के नाम पे जानी जा रही है कि मैथ्स बहुत अच्छी चल रही है यहाँ पे। बाकी आप बच्चों से भी पूछ सकते हैं कि इनको कैसा लगता है वो पढ़ के।
ਤੇ ਤੇ ਆ ਲਓ ਜੀ, ਹੁਣ ਆਪਾਂ ਬੱਚਿਆਂ ਨਾਲ ਵੀ ਗੱਲ ਕਰਦੇ ਹਾਂ ਨਾ, ਇਹਨਾਂ ਨੂੰ ਕਿਵੇਂ ਲੱਗਦਾ ਇਸ ਅਕੈਡਮੀ ਦਾ ਹਿੱਸਾ ਬਣ ਕੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਆਪਣਾ?
ਪਰਵਿੰਦਰ ਕੌਰ।
ਅਤੇ ਤੁਹਾਨੂੰ ਕਿਵੇਂ ਲੱਗਦਾ ਹੈ ਵੀ ਵਾਕਈ ਇਸ ਅਕੈਡਮੀ ਦਾ ਹਿੱਸਾ ਬਣ ਕੇ ਮੈਥ ਇਹਨਾਂ ਨੇ ਬਹੁਤ ਈਜ਼ੀ ਬਣਾ ਤਾ?
ਹਾਂਜੀ ਸਰ, ਕੰਸੈਪਟ ਪੂਰੇ ਵਧੀਆ ਕਲੀਅਰ ਆਉਂਦੇ ਹੁੰਦੇ ਆ।
ਠੀਕ ਹੈ।
ਮਤਲਬ ਹੁਣ ਤੱਕ ਮੈਨੇ ਮੈਨੂੰ ਵਨ ਮੰਥ ਵੈਸੇ ਹੋਇਆ ਨਹੀਂ ਇੱਥੇ ਜੁਆਇਨ ਕੀਤੇ, ਬਟ ਵਧੀਆ ਸਮਝ ਆ ਰਿਹਾ।
ਠੀਕ ਹੈ। ਵਧੀਆ, ਗੁੱਡ ਹੈ। ਇਹਨਾਂ ਦਾ ਪੜ੍ਹਾਉਣ ਦਾ ਵੇ ਆ ਬਹੁਤ ਅੱਛਾ ਲੱਗਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਵੇ ਬਹੁਤ ਵਧੀਆ, ਫਰੈਂਡਲੀ ਨੇ ਸਾਰੇ ਟੀਚਰਸ, ਵਧੀਆ ਲੱਗ ਰਿਹਾ।
ਠੀਕ ਹੈ ਜੀ।
ਵਧੀਆ ਸਰ।
ਕੀ ਨਾਮ ਆਪਣਾ?
ਪ੍ਰਭਜੋਤ ਸਿੰਘ।
ਅਤੇ ਤੁਹਾਨੂੰ ਕਿਵੇਂ ਲੱਗਦਾ, ਜਿਵੇਂ ਸਰ ਕਹਿ ਰਹੇ ਨੇ ਵੀ ਅਸੀਂ ਮੈਥ ਨੂੰ ਬਹੁਤ ਹੈ ਨਾ ਈਜ਼ੀ ਬਣਾ ਦਿੰਦੇ ਹਾਂ, ਸਾਡੇ ਪੜ੍ਹਾਉਣ ਦਾ ਜਿਹੜਾ ਸਟਾਈਲ ਹੈ ਉਹ ਵੱਖਰਾ ਹੀ ਹੈ, ਤੁਹਾਨੂੰ ਲੱਗਦਾ ਇਹ ਸੱਚ ਹੈ?
ਹਾਂਜੀ ਸਰ, ਇਹ ਸੱਚ ਹੈ ਕਿਉਂਕਿ ਇਹਨਾਂ ਦੀਆਂ ਟ੍ਰਿਕਾਂ ਬਹੁਤ ਵਧੀਆ ਹੁੰਦੀਆਂ ਨੇ ਸਰ, ਇਸ ਕਰਕੇ।
ਅੱਛਾ, ਇਹਨਾਂ ਦੇ ਟ੍ਰਿਕਸ ਨੇ ਜਿਹੜੇ ਵਧੀਆ ਨੇ ਪੂਰੇ।
ਹਾਂਜੀ ਸਰ।
ਠੀਕ ਹੈ। ਅਤੇ ਤੁਹਾਨੂੰ ਕਿਵੇਂ ਲੱਗਿਆ ਵੀ ਹਾਂ ਵੀ ਇਸ ਅਕੈਡਮੀ ਦਾ ਹਿੱਸਾ ਬਣ ਗਏ?
ਵਧੀਆ ਲੱਗ ਰਿਹਾ ਸਰ, ਵਧੀਆ ਪੜ੍ਹਾਉਂਦੇ ਆ ਸਰ, ਸਾਰੇ ਟੀਚਰ ਹੀ ਵਧੀਆ ਪੜ੍ਹਾਉਂਦੇ ਆ ਉਰੇ।
ਠੀਕ ਜੀ। ਕੀ ਹਾਲ ਹੈ ਜੀ?
ਵਧੀਆ ਵਧੀਆ ਸਰ।
ਆਪਣਾ ਤੁਹਾਨੂੰ ਕਿਵੇਂ ਲੱਗਦਾ ਵੀ ਵਾਕਈ ਇਹ ਜਿਵੇਂ ਸਰ ਕਹਿੰਦੇ ਨੇ ਵੀ ਅਸੀਂ ਮੈਥ ਨੂੰ ਬਹੁਤ ਈਜ਼ੀ ਬਣਾ ਤਾ ਆਪਣੇ ਹੈ ਨਾ ਸਟੂਡੈਂਟ ਲਈ, ਕੀ ਇਹ ਸੱਚ ਹੈ ਇਹ?
ਹਾਂਜੀ, ਜਿਵੇਂ ਤੁਹਾਨੂੰ ਸਰ ਨੇ ਦੱਸਿਆ, ਪ੍ਰਾਖਰ ਸਰ ਨੇ, ਜਿਵੇਂ ਕਿ ਮੈਥ ਕਾਫੀ ਟਿਪੀਕਲ ਮੰਨਿਆ ਜਾਂਦਾ ਸਾਡੇ ਏਰੀਏ 'ਚ, ਕਾਫੀ ਸਟੂਡੈਂਟਸ ਨਹੀਂ ਕਰ ਪਾਉਂਦੇ, ਅਤੇ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਹੈ ਕਿ ਸਾਰੇ ਸਟੂਡੈਂਟਸ ਨੂੰ ਜਿਹੜਾ ਮੈਥ ਦੇ ਕੰਸੈਪਟ ਸਾਰੇ ਕਲੀਅਰ ਹੋ ਜਾਣ ਅਤੇ ਵਧੀਆ ਰੈਂਕਿੰਗ ਉਹਨਾਂ ਦੀ ਹੋਵੇ ਸਾਰੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ।
ਹੂੰ ਹੂੰ
ਅਤੇ ਮੈਥ ਨੂੰ ਛੱਡ ਕੇ ਬਾਕੀ ਟੀਚਰ ਜਿਹੜੇ ਹੋਰ ਵੀ ਨੇ, ਜਿਵੇਂ ਜੀ ਐਸ ਦੇ ਟੀਚਰ ਹੋ ਗਏ ਅਤੇ ਆਪਣੇ ਇੰਗਲਿਸ਼ ਦੇ, ਅਤੇ ਸਾਰੇ ਵੀ ਉਹ ਵਧੀਆ ਸਾਰੇ ਸਟੂਡੈਂਟਸ ਨਾਲ ਡੀਲ ਕਰਦੇ ਨੇ, ਸਾਰਾ ਉਹਨਾਂ ਨੂੰ ਕਨਸੈਪਟ ਵਗੈਰਾ ਕਲੀਅਰ ਕਰਵਾਉਂਦੇ ਨੇ।
ਠੀਕ ਹੈ।
ਜਿਹੜੀ ਵੀ ਪ੍ਰੋਬਲਮ ਉਹਨਾਂ ਨੂੰ ਹੁੰਦੀ ਆ, ਫੇਸ ਕਰਦੇ ਨੇ ਸਟੂਡੈਂਟਸ, ਉਹ ਪ੍ਰੋਪਰ ਉਹਨਾਂ ਦੀ ਹੈਲਪ ਕਰਦੇ ਨੇ ਉਹਨਾਂ ਨੂੰ ਪ੍ਰੋਬਲਮ ਸੋਲਵ ਕਰਨ ਦੇ ਵਿੱਚ।
ਤੇ ਜਿਵੇਂ ਆਪਾਂ ਕਹੀਏ ਵੀ ਕੁੱਲ ਮਿਲਾ ਕੇ ਬੈਸਟ ਲੱਗੀ ਤੁਹਾਨੂੰ ਅਕੈਡਮੀ?
ਹਾਂਜੀ ਸਰ, ਮੈਂ ਪਹਿਲਾਂ ਕਿਸੇ ਹੋਰ ਅਕੈਡਮੀ ਵਿੱਚ ਵੀ ਪੜ੍ਹਿਆ ਹਾਂ ਅਤੇ ਮੈਂ ਨਾਂ ਤਾਂ ਨਹੀਂ ਦੱਸਣਾ ਉਹਦਾ, ਬਟ ਵੀ ਉੱਥੋਂ ਨਾਲੋਂ ਕਾਫੀ ਫਰਕ ਹੈਗਾ ਇੱਥੇ।
ਠੀਕ ਹੈ,
ਕੋਈ ਵੀ ਆਪਾਂ ਨੂੰ ਪ੍ਰੋਬਲਮ ਹੁੰਦੀ ਹੈਗੀ, ਇਹ ਵੀ ਨਹੀਂ ਹੈਗਾ ਕਿ ਜਿਹੜੇ ਸਰ ਪਰਟੀਕੂਲਰ ਸਬਜੈਕਟ ਦੇ ਨੇ ਵੀ ਉਹੀ ਡੀਲ ਕਰਦੇ ਨੇ। ਆਪਾਂ ਕੋਈ ਹੋਰ ਸਬਜੈਕਟ ਵੀ ਉਹਨਾਂ ਨੂੰ ਪੁੱਛੀਏ ਕੋਈ ਡਾਊਟ, ਤਾਂ ਉਹ ਸਾਰਾ ਮਤਲਬ ਆਪਾਂ ਨੂੰ ਦੱਸਦੇ ਨੇ ਵਧੀਆ ਤਰੀਕੇ ਨਾਲ।
ਠੀਕ ਹੈ, thank you.
Thank you sir.
ਇਸ ਅਕੈਡਮੀ ਦੀਆਂ ਹਨਾ ਆਨਲਾਈਨ ਕਲਾਸਾਂ ਵੀ ਲੱਗਦੀਆਂ ਨੇ, ਆਪਾਂ ਬਾਕੀ ਸਰ ਤੋਂ ਪੁੱਛਦੇ ਹਾਂ ਹਨਾ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ।
ਹੋਰ ਜੀ ਠੀਕ ਹੋ?
हाँ जी।
ਤੇ ਪਹਿਲਾਂ ਸਮਝ ਲਓ ਆਹ ਤੁਹਾਡੇ ਕੋਲ ਇਹ ਕੀ ਕਰ ਰਹੇ ਸੀ ਤੁਸੀਂ, ਜਿਵੇਂ ਚੱਲ ਰਿਹਾ ਸਿਸਟਮ?
ये सर अभी ना आप पीछे मेरे देख पा रहे होंगे बोर्ड पे, हम इंडियन ज्योग्राफी बच्चों को पढ़ा रहे हैं यहाँ पे।
ਠੀਕ ਹੈ,
और इंडियन ज्योग्राफी का ये जो टॉपिक है ये भारत के पड़ोसी देश इंडियाज़ नेबर कंट्री हैं।
ਠੀਕ ਹੈ,
और जैसे कि कई बार आपने देखा होगा कि बच्चों को ना सबसे बड़ी दिक्कत आती है कि मतलब कैसे कॉन्सेप्ट बेस पे स्टडी को किया जाए। तो बहुत सारे जगहों पे आपने देखा होगा कि बच्चों को ना थियोरेटिकल वे में पढ़ाया जाता है। हालांकि ये ज्योग्राफी ऐसा सब्जेक्ट है या जी के जी एस में कहूँ ऐसा सब्जेक्ट है कि इसको कभी भी थियोरेटिकल वे में हम कितना भी पढ़ लें लेकिन फिर भी हमें याद नहीं रहती। जैसे आपने सुना होगा हिस्ट्री हमें शाम को याद हो जाती है, सुबह को सफ़ा हो जाती है। तो कहने का मतलब कुछ ऐसी चीज़ें फिर बच्चों के साथ में इसमें डाली जाएं जिससे कि उन्हें लंबे समय तक कोई चीज़ याद रहे।
ਠੀਕ ਹੈ।
तो इसके लिए हम मैपिंग का यूज़ करते हैं बच्चों के साथ में, स्टोरीज़ का यूज़ करते हैं हम इसके साथ में, और भी बहुत सारी चीज़ें ऐड ऑन करते हैं, मतलब उसको एक प्रॉपर वे में, ताकि बच्चे को ना वो लंबे समय तक चीज़ें याद रहें, जिससे जब उसका एग्ज़ाम हो तो वो बहुत अच्छे से अपने एग्ज़ाम को क्लियर कर पाए। बस इसी पॉइंट ऑफ व्यू से हम जो है एग्जाम पॉइंट ऑफ व्यू से लेकर के बच्चे को साथ में चलते हैं। शायद इसीलिए लूसिड अकेडमी को बच्चे जो है अपनी पहली पसंद मान रहे हैं, क्योंकि यहाँ पे जितने भी टीचर्स हमारे साथ पढ़ा रहे हैं या जितने भी टीचर्स बच्चों के साथ में मेहनत कर रहे हैं वो सब अपने अपने फील्ड में बहुत अच्छे से जो है मेहनत कर रहे हैं। और आपने पूछा था कि सर ये क्या है, तो ये ना एक जस्ट एक कैमरा है सर, और ये मेरे पीछे डिजिटल बोर्ड है। तो इस पर जो भी हम लिखेंगे वो कैमरे में जाएगा और कैमरे के थ्रू वो डायरेक्टली ओ बी एस के थ्रू सीधा वो ऑनलाइन बच्चे को, जहाँ पे वो फ़ोन पे अपने स्टूडियो पे, मतलब जो फ़ोन पे वीडियो देख रहा है तो वो हमारे स्टूडियो के थ्रू जाती है। ये छोटा सा एक स्टूडियो बना रखा है हमने। शायद मुझे बताते हुए बड़ी खुशी है कि इस संगरूर शहर में ये पहला स्टूडियो होगा, है ना। और अभी तक मतलब आपको ही पता है कि सर यहाँ पे कोई ऐसी सुविधा नहीं है बच्चों के पास ऑनलाइन पढ़ने की।
ਹਾਂ
तो उस सुविधा को हम आसान बना रहे हैं बच्चों के साथ में, क्योंकि जब बच्चा हमारे यहाँ पे आता है, जब एस्पिरेंट आता है, तो वो सबसे पहली डिमांड उसकी होती है कि सर मेरी पढ़ाई नहीं रुकनी चाहिए, चाहे कुछ भी हो, तो बादल हो, बारिश हो, आंधी आए, कुछ भी आए, बट हम पढ़ाई उसकी नहीं रुकने देंगे किसी भी कीमत पर, है ना।
ਹਾਂ।
क्योंकि हमारे पास सर ऑनलाइन सिस्टम भी है और ऑफलाइन सिस्टम भी है, तो दोनों तरीके से हाइब्रिड मोड पर इंस्टीट्यूट चल रहा है। तो इसलिए बच्चों को बिल्कुल भी टेंशन लेने की जरूरत नहीं है कि पढ़ाई आपकी कभी भी रुकेगी, यानी कुछ भी हो लेकिन आपकी पढ़ाई नहीं रुकेगी। जी सर।
ਤੇ ਦੋਸਤੋ ਹਨਾ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰ ਇੱਕ ਦੇ ਫੈਮਿਲੀ 'ਚ ਬੱਚੇ ਹਨਾ ਜਿਵੇਂ ਹੁੰਦੇ ਨੇ, ਉਹਨਾਂ ਨੂੰ ਇੱਕ ਸਹੀ ਅਕੈਡਮੀ ਮਿਲ ਸਕੇ ਅਗਰ ਉਹਨਾਂ ਨੂੰ ਉਹ ਅੱਗੇ ਪੜ੍ਹਾਉਣਾ ਚਾਹੁੰਦੇ ਨੇ। ਤੇ ਇਹ ਗੱਲ ਪੱਕੀ ਹੈ ਕਿ ਇਹ ਅਕੈਡਮੀ ਦੇਖੋ ਆਨਲਾਈਨ, ਮੈਨੂੰ ਨਹੀਂ ਲੱਗਦਾ ਆਪਣੇ ਜ਼ਿਲ੍ਹੇ 'ਚ ਕੋਈ ਇਸ ਤਰ੍ਹਾਂ ਦੀ ਅਕੈਡਮੀ ਹੈ ਵੀ ਇਹਨਾਂ ਦੀ ਆਨਲਾਈਨ ਸਟੱਡੀ ਵੀ ਹੁੰਦੀ ਹੈ। ਬਾਕੀ ਸਾਰਾ ਤੁਹਾਨੂੰ ਦਿਖਾਈ ਦਿੱਤਾ ਤੇ ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।